ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਪਸ਼ੂਆਂ ਦੀ ਤਸਕਰੀ ਦਾ ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਟਰੱਕ ਨੂੰ ਰੋਕਿਆ ਗਿਆ ਹੈ, ਜਿਸ ਦੇ ਵਿੱਚ ਊਂਠ ਲੱਦ ਕੇ ਲਿਆਂਦੇ ਜਾ ਰਹੇ ਸਨ। ਤਾਂ ਦੱਸਿਆ ਜਾ ਰਿਹਾ ਹੈ ਕਿ ਇਹ ਟਰੱਕ ਜਿਹੜਾ ਹੈ ਇਹ ਰਾਜਸਥਾਨ ਦੇ ਇੱਕ ਪਿੰਡ ਤੋਂ ਊਂਠ ਭਰ ਕੇ ਲਿਆਇਆ ਤੇ ਡੱਬਵਾਲੀ ਤੋਂ ਇਹ ਟਰੱਕ ਜਿਹੜਾ ਹੈ ਬੈਰੀਕੇਡ ਤੋੜ ਕੇ ਆਇਆ ਸੀ, ਜਿਸ ਤੋਂ ਬਾਅਦ ਕਿ ਇਸ ਤੇ ਨਜ਼ਰ ਰੱਖੀ ਜਾ ਰਹੀ ਸੀ ਤੇ ਸ਼ਿਵ ਸੈਨਾ ਆਗੂਆਂ ਦੇ ਵੱਲੋਂ ਇੱਕ ਟਰੱਕ ਨੂੰ ਰੋਕਿਆ ਜਾਂਦਾ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇਸ ਟਰੱਕ ਦੇ ਵਿੱਚ ਊਂਠ ਲੱਦੇ ਹੋਏ ਸਨ, ਜਿਹੜੇ ਪਸ਼ੂਆਂ ਦੀ ਤਸਕਰੀ ਹੈ ਇਹ ਇੱਥੇ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਮੌਕੇ ਤੇ ਪੁਲਿਸ ਸੱਦੀ ਜਾਂਦੀ ਹੈ ਤੇ ਉੱਥੇ ਇਸ ਅ, ਟਰੱਕ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ ਤੇ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਾਂ ਸ਼ਿਵ ਸੈਨਾ ਆਗੂ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਸ਼ੱਕ ਸੀ ਕਿ ਇਸ ਦੇ ਵਿੱਚ ਅ, ਗਊ ਮਾਤਾ ਦੀ ਜਿਹੜੀ ਤਸਕਰੀ ਉਹ ਕੀਤੀ ਜਾ ਰਹੀ ਹੈ, ਪਰ ਜਦ ਵੇਖਿਆ ਗਿਆ ਤਾਂ ਊਂਠ ਜਿਹੜੇ ਨੇ ਰਾਜਸਥਾਨ ਤੋਂ ਇਸ ਟਰੱਕ ਦੇ ਵਿੱਚ ਭਰ ਕੇ ਲਿਆਂਦੇ ਗਏ ਸਨ, ਉਹਨਾਂ ਨੂੰ ਬੇਹੋਸ਼ ਕੀਤਾ ਗਿਆ ਸੀ। ਤਾਂ ਅ, ਜਿਹੜੇ ਪਸ਼ੂ ਨੇ ਉਹਨਾਂ ਤੇ ਜ਼ੁਲਮ ਕੀਤਾ ਜਾ ਰਿਹਾ ਤੇ ਇਸ ਨੂੰ ਲੈ ਕੇ ਹੁਣ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਮੈਂ ਸ਼ਿਵ ਜੋਸ਼ੀ, ਉਪ ਰਾਸ਼ਟਰੀ ਪ੍ਰਧਾਨ ਸ਼ਿਵ ਸੈਨਾ ਹਿੰਦ ਤੋਂ ਜੀ। ਅੱਜ ਮੈਨੂੰ ਮੇਰੇ ਦੋਸਤਾਂ ਕੰਨੀਓ ਬਾਹਰ ਪਰਮਿਸ਼ਨ ਮਿਲੀ ਕਿ ਇੱਕ ਟਰੱਕ ਸ਼ਹਿਰ ਦੇ ਵਿੱਚ ਆ ਰਿਹਾ ਪਿੱਛੋਂ, ਜਦ ਕਿ ਜਿਹੜੇ ਬੰਦੇ ਸੀ ਸਾਡੇ ਮਗਰ ਲੱਗੇ ਹੋਏ ਸੀ ਇਹਨਾਂ ਦੇ। ਇਹਨਾਂ ਨੇ ਸੰਗਰੀਏ ਦੇ ਨਾਲ ਕਿੱਕਰਾਂ ਵਾਲਾ ਪਿੰਡ ਆ, ਉੱਥੋਂ ਮਾਲ ਭਰਿਆ ਸੀ ਇਹ ਟਰੱਕ। ਤਿੰਨ ਦਿਨਾਂ ਤੋਂ ਬੰਦੇ ਪਰਮਿਸ਼ਨ ਕਰ ਰਹੇ ਸੀ ਇਹਨਾਂ ਨੂੰ। ਉਹਨੇ ਸਰਕਾਰ ਨੂੰ ਵੀ ਇਹ ਪਰਮਿਸ਼ਨ ਦਿੱਤੀ ਵੀ ਸੀ ਕਿ ਇਹ ਟਰੱਕ ਇਹ ਬੈਰੀਅਲ ਤੋੜ ਕੇ ਡੱਬਵਾਲੀਓਂ ਰਾਹੀਂ ਆਪਣੇ ਇੱਥੇ ਅੰਦਰ ਪ੍ਰਵੇਸ਼ ਕੀਤੇ। ਜਦੋਂ ਸਾਨੂੰ ਪਤਾ ਲੱਗਿਆ, ਸਾਡੇ ਬੰਦਿਆਂ ਨੇ ਇੱਥੇ ਟਰੱਕ ਨੂੰ ਘੇਰ ਲਿਆ, ਜਿਹਦੇ ਕਰਕੇ ਪੁਲਿਸ ਡਿਪਾਰਟਮੈਂਟ ਉੱਥੇ ਆ ਕੇ ਉਹਨਾਂ ਨੇ ਆਪਦੀ ਬਣਦੀ ਕਾਰਵਾਈ ਇਹਨਾਂ ਦੇ ਕੀਤੀ।
ਕਿੰਨੇ ਉਹ ਸੀਗੇ ਊਠ, ਕਿੱਥੋਂ ਲੈ ਕੇ ਆਏ ਸੀ, ਕਿੱਥੇ ਲੈ ਕੇ ਜਾਣੇ?
ਇਹ ਸੰਗਰੀਏ ਰਾਜਸਥਾਨ ਦੇ ਵਿੱਚੋਂ ਜੀ, ਇੱਕ ਕਿੱਕਰ ਵਾਲਾ ਪਿੰਡ ਆ, ਉੱਥੋਂ ਭਰੇ ਆ ਜੀ ਇਹਨਾਂ ਨੇ।
ਤੇ ਕੀ ਕਰਨਾ ਸੀ ਇਹਨਾਂ ਦਾ?
ਇਹ ਯੂਪੀ ਦੇ ਵਿੱਚ, ਆਪਣੇ ਬਿਹਾਰ ਦੇ ਵਿੱਚ ਪੁਨੀਆ ਪਿੰਡ ਆ, ਉੱਥੇ ਵੱਢਣ ਵਾਸਤੇ ਲੈ ਕੇ ਜਾਂਦੇ ਆ ਜੀ ਇਹ।
ਹਾਲਤ ਕਿਹੋ ਜਿਹੀ ਸੀ ਜੇ ਇੰਨੇ ਇੰਨੇ ਊਠ ਬਿਠਾਏ ਨਹੀਂ ਜਾ ਸਕਦੇ ਨਾ ਖੜੇ ਕੀਤੇ?
ਕਿਉਂਕਿ ਇਹਨਾਂ ਨੂੰ ਪਹਿਲਾਂ ਬੇਹੋਸ਼ ਕੀਤਾ ਗਿਆ, ਇਹਨੇ ਲੱਤਾਂ ਬਾਹਾਂ ਮੂੰਹ ਬੰਨ੍ਹ ਕੇ ਇਹਨਾਂ ਨੂੰ ਤਾੜ ਕੇ ਇੱਕ ਤਰ੍ਹਾਂ ਦਾ ਬੇਰਹਿਮੀ ਨਾਲ ਭਰੇ ਹੋਏ ਆ ਜੀ ਇਹ।
ਅਹ ਕਿਵੇਂ ਦੇਖਦੇ ਹੋ ਸਰਕਾਰਾਂ ਦੀ ਭੂਮਿਕਾ ਨੂੰ, ਜਿਵੇਂ ਇਸ ਤਰ੍ਹਾਂ ਤਸਕਰੀ ਹੋ ਰਹੀ ਆ, ਕਿੰਨੇ ਕੁ ਸਖਤ ਕਦਮ ਚੁੱਕਣ ਦੀ ਲੋੜ?
ਦੇਖੋ, ਜਿਹੜੀ ਇਹ ਤਸਕਰੀ ਹੈ, ਇਹ ਰਾਜਸਥਾਨ ਦਾ ਪਸ਼ੂ ਗਿਣਿਆ ਗਿਆ, ਰਾਸ਼ਟਰੀ ਪਸ਼ੂ ਹੈ, ਜਿਹਦੇ ਕਿ ਰਾਜਸਥਾਨ ਤੋਂ ਬਾਹਰ ਇਹ ਜਾ ਹੀ ਨਹੀਂ ਸਕਦਾ। ਸਭ ਤੋਂ ਵੱਡਾ ਐਕਟ ਹੈ ਦੋ ਹਜ਼ਾਰ ਪੰਦਰਾਂ ਦੇ ਵਿੱਚ ਲੱਗਿਆ ਹੋਇਆ, ਜਦੋਂ ਕਿ ਇਹ ਪੰਜਾਬ ਦੇ ਵਿੱਚ ਹੁਣ ਫੜੇ ਗਏ ਹਨ। ਇਸ ਤੇ ਜੋ ਵੀ ਇਹਨਾਂ ਤੇ ਕਾਰਵਾਈ ਬਣਦੀ ਹੈ ਉਹ ਬਣੂਗੀ। ਤੇ ਜਿਹੜੀ ਇਹ ਪਸ਼ੂਆਂ ਦੀ ਤਸਕਰੀ ਇਹ ਬਿਨਾਂ ਰੋ- ਹਰ ਰੋਜ਼ ਕਰਦੇ ਆ ਤੇ ਬਹੁਤ ਦੂਰ ਦੂਰ ਤੱਕ ਇਹ ਗਊਆਂ ਦਾ ਤੇ ਮਾਸ। ਅਸੀਂ ਤਾਂ ਆਪਦੀ ਗਊਆਂ ਰਕਸ਼ਾ ਕਰਕੇ ਇਹਨਾਂ ਦਾ ਟਰੱਕ ਦਾ ਪਿੱਛਾ ਕੀਤਾ, ਜਦੋਂ ਪਤਾ ਲੱਗਿਆ ਕਿ ਇਹਦੇ ਵਿੱਚ ਤਾਂ ਇਹਨਾਂ ਨੇ ਊਠ ਭਰ ਰੱਖੇ ਹਨ।
ਅਹ ਪਹਿਲਾਂ ਕਦੇ ਇਸ ਤਰ੍ਹਾਂ ਦੇਖਿਆ ਵੀ ਊਠ ਫੜੇ ਗਏ ਹੋਣ?
ਨਹੀਂ, ਪੂਰੇ ਪੰਜਾਬ 'ਚ ਇਹ ਪਹਿਲੇ ਵਾਰੀ ਚਾਂਸ ਹੈ ਜਿਹੜਾ ਊਠ ਫੜੇ ਗਏ ਆ ਜੀ।
ਸਾਨੂੰ ਪਤਾ ਲੱਗਿਆ ਕਿ ਸਾਡੇ ਜ਼ਿਲ੍ਹੇ ਦੇ ਵਿੱਚੋਂ ਬਾਰਾਂ ਪਸ਼ੂ, ਜੋ ਕਿ ਸਟੇਟ ਪਸ਼ੂ ਹੈ ਸਾਡੇ ਰਾਜਸਥਾਨ ਦੇ ਤੇ ਰਾਜਸਥਾਨ ਦੀ ਸ਼ਾਨ ਹੈ, ਉਹ ਕੋਈ ਬੰਦਾ ਬਿਹਾਰ ਲੈ ਕੇ ਜਾ ਰਿਹਾ ਹੈ। ਤੇ ਸਾਨੂੰ ਜਦੋਂ ਇਹ ਪਤਾ ਲੱਗੀ ਤਾਂ ਮੇਰੇ ਨਾਲ ਮੇਰੇ ਭਰਾ ਸ਼ਿਵ ਜੋਸ਼ੀ ਜੀ ਤੇ ਨਿਤਿਨ ਜੀ, ਇਸ ਗੱਲ ਨੂੰ ਸਾਡੇ ਅਸੀਂ ਵਿਰੋਧ ਉਠਾਇਆ ਤੇ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਇਹਦੇ ਉੱਤੇ ਜਿਹੜੇ ਵੀ ਵੱਧ ਬਣਦੀ ਧਾਰਾ ਵੱਧ ਤੋਂ ਵੱਧ ਉਹ ਲਾਈ ਜਾਣ, ਤੇ ਨਹੀਂ ਤਾਂ ਅਸੀਂ ਪ੍ਰਸ਼ਾਸਨ ਜੇ ਇਹ ਕੰਮ ਨਹੀਂ ਕਰ ਰਿਹਾ ਤਾਂ ਅਸੀਂ ਪ੍ਰਸ਼ਾਸਨ ਦੇ ਉੱਤੇ ਧਰਨਾ ਦੇਵਾਂਗੇ ਕਿ ਸਾਡੇ ਸਟੇਟ ਪਸ਼ੂ ਜਿਹੜਾ ਕਿ ਚੋਰੀ ਕਰਕੇ ਲੈ ਕੇ ਜਾ ਰਿਹਾ ਤੇ ਉਹਦੀ ਤਸਕਰੀ ਕਰ ਰਿਹਾ, ਤੇ ਇਹ ਇੱਕ ਗੈਰ ਕਾਨੂੰਨੀ ਕੰਮ ਹੈ ਤੇ ਇਹ ਮਤਲਬ ਕਿ ਇਹ ਮਤਲਬ ਕਿ ਕੰਮ ਕਿਉਂ ਹੋ ਰਿਹਾ।
ਮੇਰਾ ਨਾਮ ਸੰਦੀਪ ਵਰਮਾ ਜੀ, ਪੰਜਾਬ ਪ੍ਰਧਾਨ ਗਊ ਸੁਰੱਖਿਆ ਸੇਵਾ ਦਲ ਜੀ।
ਕੀ ਮਾਮਲਾ ਸੀਗਾ ਜਿਹੜਾ?
ਇਹ ਜੀ ਸਾਨੂੰ ਅੱਜ ਸਵੇਰ ਪੰਜ ਵਜੇ ਸਾਡੀ ਟੀਮ ਨੂੰ ਰਾਜਸਥਾਨ ਤੋਂ ਸੂਚਨਾ ਮਿਲੀ ਸੀ ਕਿ ਇਸ ਦੇ ਵਿੱਚ ਬੇਰਹਿਮੀ ਨਾਲ ਚਾਰੇ ਪੈਰ ਅਤੇ ਮੂੰਹ ਬੰਨ੍ਹ ਕੇ ਇੱਕ ਛੋਟੀ ਜਿਹੀ ਗੱਡੀ ਦੇ ਵਿੱਚ ਬਾਰਾਂ ਊਠਾਂ ਨੂੰ ਲੋਡ ਕੀਤਾ ਹੋਇਆ, ਜਿਹੜੇ ਕਿ ਰਾਜਸਥਾਨ ਤੋਂ ਵਾਇਆ ਰਾਜਪੁਰਾ ਰਾਜਪੁਰਾ ਪਟਿਆਲਾ ਹੁੰਦਾ ਹੋਇਆ ਯੂਪੀ ਜਾਣਾ, ਕੱਟਣ ਵੱਢਣ ਦੇ ਮਕਸਦ ਦੇ ਨਾਲ ਤਿੰਨ ਬੰਦੇ ਲਿਜਾ ਰਹੇ ਸੀ। ਇਸ ਦੀ ਸੂਚਨਾ ਅਸੀਂ ਸਾਡੇ ਸ਼ਿਵ ਜੋਸ਼ੀ ਜੀ, ਜਿਹੜੇ ਕਿ ਸ਼ਿਵ ਸੈਨਾ ਹਿੰਦ ਦੇ ਉੱਪ ਰਾਸ਼ਟਰੀ ਪ੍ਰਧਾਨ ਨੇ, ਉਹਨਾਂ ਨੂੰ ਦਿੱਤੀ ਤੇ ਸੌ ਨੰਬਰ ਕੰਟਰੋਲ ਤੇ ਦਿੱਤੀ ਤੇ ਪੁਲਿਸ ਤੇ ਸਾਡੀਆਂ ਟੀਮਾਂ ਵੱਲੋਂ ਨਾਕਾ ਲਾਇਆ ਗਿਆ ਆਈਟੀਆਈ ਚੌਂਕ ਦੇ ਵਿੱਚ, ਜਿਸ ਦੇ ਵਿੱਚ ਦੋ ਤਸਕਰ ਭੱਜਣ ਦੇ ਵਿੱਚ ਕਾਮਯਾਬ ਹੋ ਗਏ ਤੇ ਇੱਕ ਤਸਕਰ ਨੂੰ ਕਾਬੂ ਕੀਤਾ ਗਿਆ ਜੀ।
ਐਸਆਈ ਗੁਰਮੀਤ ਸਿੰਘ, ਚੌਂਕੀ ਵਰਧਮਾਨ, ਥਾਣਾ ਕੈਨਾਲ ਕਲੋਨੀ ਹੈ ਜੀ, ਬਠਿੰਡਾ।
ਕੀ ਮਾਮਲਾ ਜਿਹੜਾ ਟਰੱਕ ਫੜਿਆ?
ਅੱਜ ਸ਼੍ਰੀ ਸ਼ਿਵ ਜੋਸ਼ੀ ਜੀ, ਜੋ ਕਿ ਪ੍ਰਧਾਨ ਨੇ, ਇਹਨਾਂ ਨੇ ਸਾਨੂੰ ਇੱਕ ਇਤਲਾਹ ਦਿੱਤੀ ਸੀ ਵੀ ਇੱਕ ਤਰਸੇਮ ਸਿੰਘ ਪੁੱਤਰ ਮੇਜਰ ਸਿੰਘ ਆ ਜੀ, ਆਲਮ ਵਾਲਾ ਕਲਾਂ, ਜ਼ਿਲ੍ਹਾ ਮੋਗਾ ਦਾ, ਜੋ ਕਿ ਆਪਦੇ ਟਰੱਕ ਦੇ ਵਿੱਚ ਸੰਗਰੀਆ ਰਾਜਸਥਾਨ ਤੋਂ ਊਠ ਭਰ ਕੇ ਲੈ ਕੇ ਆ ਰਿਹਾ, ਜੋ ਕਿ ਅਨਲੀਗਲ ਨੇ, ਜਿਹਦੇ ਆਧਾਰ ਤੇ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਜਾ ਰਿਹਾ। ਅਸੀਂ ਇੱਥੇ ਕੈਂਟਰ ਖੜਾ ਮਿਲ ਗਿਆ ਸਾਨੂੰ, ਇਹਨੂੰ ਚੈੱਕ ਕੀਤਾ, ਜਿਹਦੇ ਵਿੱਚ ਕਰੀਬ ਬਾਰਾਂ ਊਠ ਭਰੇ ਹੋਏ ਨੇ ਜੀ।
ਇਹ ਕਿੱਥੋਂ ਲੈ ਕੇ ਆਏ ਤੇ ਕਿੱਥੇ ਲੈ ਕੇ ਜਾਣੇ?
ਫਿਲਹਾਲ ਜਿਹੜੀ ਮੁੱਢਲੀ ਪੁੱਛਗਿੱਛ, ਇਹਨੇ ਕਿਹਾ ਵੀ ਸੰਗਰੀਏ ਰਾਜਸਥਾਨ ਤੋਂ ਮੈਂ ਲੈ ਕੇ ਆਇਆ ਤੇ ਪੂਰਨੀਆ ਬਿਹਾਰ ਲੈ ਕੇ ਜਾਣੇ ਸੀ। ਜੋ ਬਿੱਲ ਬਿਲਟੀਆਂ ਵਗੈਰਾ ਉਹ ਅਸੀਂ ਚੈੱਕ ਕਰਦੇ ਹਾਂ, ਇਹਨਾਂ ਕੋਲੇ ਕੀ ਆ, ਕੀ ਪ੍ਰੋਸੈਸ ਆ, ਅਲੀਗਲ ਅਨਲੀਗਲ ਆ, ਕਿੱਦਾਂ ਦੇ ਨੇ। ਜਿਹੇ ਜੀ ਅਗਲੀ ਕਾਰਵਾਈ ਅਮਲ ਚ ਲਿਆਵਾਂਗੇ ਜੀ ਅਸੀਂ।
ਇੱਕ ਜਗ੍ਹਾ ਬਹੁਤ ਘੱਟ ਆ, ਇੰਨੇ ਉੱਠ ਬਹਿ ਨਹੀਂ ਸਕਦੇ, ਵਿੱਚ ਖੜੇ ਨਹੀਂ ਕੀਤੇ ਜਾ ਸਕਦੇ। ਕਿਵੇਂ ਉਹਦੀ ਹਾਲਤ ਕਿਵੇਂ ਆ, ਕਿੰਨੇ ਕਿਸ ਤਰ੍ਹਾਂ ਬਿਠਾਏ ਉਹ?
ਉਹ ਦੇਖੋ ਜੀ, ਉਹ ਤੁਸੀਂ ਵੀ ਹੁਣ ਦੇਖ ਹੀ ਲਿਆ ਤੇ ਫਿਰ ਵੀ ਅਸੀਂ ਚੈੱਕ ਕਰਦੇ ਹਾਂ, ਕੋਈ ਡਾਕਟਰ ਸਾਹਿਬ ਬੁਲਾਵਾਂਗੇ, ਕੋਈ ਬਿਮਾਰ ਨਾ ਹੋਵੇ ਜਾਂ ਕਿੱਦਾਂ ਦਾ ਵੀ ਸਹੀ ਆ ਕਿ ਨਹੀਂ ਜੀ। ਉਹ ਤਾਂ ਡਾਕਟਰ ਸਾਹਿਬ ਨੂੰ ਬੁਲਾ ਕੇ ਅਗਲੀ ਕਾਰਵਾਈ ਜੇ ਕੋਈ ਹੋਈ ਤਾਂ ਉਹ ਜੀ ਵੱਖਰਾ ਵਾਧਾ ਕਰ ਦਿਆਂਗੇ ਜੀ ਅਸੀਂ ਇਹਨਾਂ ਦੇ ਖਿਲਾਫ।